ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਣੇ ਬਾਰੇ ਦੱਸ ਦਿਓ, ਆਪਣੀ ਸੰਪਰਦਾ ਬਾਰੇ ਦੱਸ ਦਿਓ ਤੇ ਤੁਸੀਂ ਜਿਹੜੇ ਹੜ੍ਹ ਆਏ ਹੋਏ ਨੇ ਇਹਦੇ ਦਰਮਿਆਨ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਉਹਦੇ ਬਾਰੇ ਚਾਨਣਾ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ ਪ੍ਰੋਫੈਸਰ ਬਾਬਾ ਨਿਰਮਲ ਸਿੰਘ ਰੰਧਾਵਾ, ਸੁਪੁੱਤਰ ਸੰਤ ਅਮਰੀਕ ਸਿੰਘ ਰੰਧਾਵਾ, ਮੁਖੀ ਸੰਪਰਦਾ ਬਾਬਾ ਬੁੱਢਾ ਵੰਸ਼, ਗੁਰੂ ਕਾ ਹਾਲੀ, ਗੁਰੂ ਕੀ ਵਡਾਲੀ ਛਾਟਾ ਸਾਹਿਬ। ਸੰਗਤ ਜੀ, ਜੋ ਹੜ੍ਹ ਆਏ ਨੇ ਉਹ ਬਹੁਤ ਹੀ ਦੁਖਦਾਈ ਘਟਨਾ ਪੰਜਾਬ 'ਚ ਵਾਪਰ ਰਹੀ ਹੈ। ਖਾਸ ਕਰਕੇ ਰਮਦਾਸ ਏਰੀਆ, ਡੇਰਾ ਬਾਬਾ ਨਾਨਕ, ਅਜਨਾਲਾ, ਸੁਲਤਾਨਪੁਰ ਲੋਧੀ, ਕਪੂਰਥਲਾ ਪਾ ਜਿੱਥੇ ਜਿੱਥੇ ਦਰਿਆ ਪੈਂਦੇ ਨੇ, ਤਰਨਤਾਰਨ ਏਰੀਆ, ਮੰਡ ਦਾ ਏਰੀਆ, ਜਿੱਥੇ ਬੁੱਢਾ ਦਰਿਆ ਪੈਂਦਾ ਹੈ, ਬਿਆਸ ਪੈਂਦਾ ਹੈ, ਸਤਲੁਜ ਪੈਂਦਾ ਹੈ, ਸੰਗਤ ਜੀ ਉਹਨਾਂ ਇਲਾਕਿਆਂ 'ਚ ਬੜੀ ਬੁਰੀ ਹਾਲ ਹੈ। ਬੜੇ ਲੋਕ ਔਖੇ ਨੇ ਕਿਉਂਕਿ ਸਾਰਾ ਕੁਛ ਹੀ ਰੁੜਦਾ ਜਾਂਦਾ ਹੈ ਤੇ ਰੁੜ ਰਿਹਾ ਹੈ। ਪਰ ਸ਼ਾਬਾਸ਼ ਉਹਨਾਂ ਸੰਪਰਦਾਵਾਂ ਦੇ, ਉਹਨਾਂ ਲੋਕਾਂ ਦੇ ਜਿਹੜੇ ਉਹਨਾਂ ਪੀੜਤਾਂ ਦੀ ਜਿਹੜੀ ਆ ਸਹਾਇਤਾ ਕਰ ਰਹੇ ਨੇ। ਦਾਸ ਬਾਬਾ ਬੁੱਢਾ ਸਾਹਿਬ ਦੀ ਅੰਸ਼ ਬੰਸ ਹੋਣ ਦੇ ਨਾਤੇ ਸੰਗਤਾਂ ਨੂੰ ਨਾਲ ਲੈ ਕੇ, ਸਿੰਘਾਂ ਨੂੰ ਨਾਲ ਲੈ ਕੇ ਤੇ ਗੁਰਦੁਆਰਾ ਗੁਰੂ ਕੇ ਮਹਿਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਸਥਾਨ ਤੇ ਭੁਰਾ ਸਾਹਿਬ ਵਿੱਚ ਅਰਦਾਸ ਕਰਕੇ ਆਇਆ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮੱਖਣ ਸ਼ਾਹ ਲਬਾਣੇ ਦਾ ਜੇ ਬੇੜਾ ਪਾਰ ਕੀਤਾ ਸੀ ਤੇ ਅੱਜ ਸਿੱਖਾਂ ਦਾ ਇਹ ਹੜ੍ਹ 'ਚ ਰੁੜਦੇ ਜਾਂਦਿਆਂ ਦਾ ਵੀ ਉਹਨਾਂ ਨੇ ਬੇੜਾ ਪਾਰ ਕਰਨਾ ਹੈ। ਉਸ ਤੋਂ ਬਿਨਾਂ ਦਾਸ ਆਪਣੇ ਗ੍ਰਹਿ ਵਿਖੇ ਬਾਬਾ ਸਾਰੀ ਗੁਰੂ ਘਾੜੀ ਯਾਦਗਾਰੀ ਸਥਾਨ ਤੇ ਰੋਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਦਾ ਹੈ ਦੋਵੇਂ ਵੇਲੇ, ਤੇ ਸੱਚੇ ਪਾਤਸ਼ਾਹ ਆਪ ਨੇ ਬਚਾਉਣਾ ਹੈ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤਿੱਤੇ ਲਿਓ ਹਵਾਰ। ਅਕਾਲ ਪੁਰਖ ਦਾ ਓਟ ਆਸਰਾ ਸਭ ਨੂੰ ਹੈ, ਸਭ ਨੂੰ ਉਸਨੇ ਬਚਾਉਣਾ ਹੈ। ਇਹ ਮੁਸੀਬਤਾਂ ਪੰਜਾਬ ਤੇ ਪਹਿਲਾਂ ਵੀ ਆਈਆਂ ਤੇ ਹੁਣ ਵੀ ਆਈਆਂ ਤੇ ਅੱਗੇ ਆਉਂਦੀਆਂ ਰਹਿਣਗੀਆਂ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਸੂਰਬੀਰੋ, ਘਬਰਾਓ ਨਾ, ਸਾਰੀ ਦੁਨੀਆ ਤੁਹਾਡੇ ਨਾਲ ਹੈ, ਐਨ ਆਰ ਆਈ ਵੀਰ ਨਾਲ ਨੇ। ਕੱਲ ਸਿੰਗਾਪੁਰ ਤੋਂ, ਮਲੇਸ਼ੀਆ ਤੋਂ ਦਾਸ ਨੂੰ ਫੋਨ ਆਇਆ ਕਿ ਸਾਨੂੰ ਸਰਵੇ ਕਰਕੇ ਦਿਓ ਕਿ ਅਸੀਂ ਉਹਨਾਂ ਲੋਕਾਂ ਜਿੱਥੇ ਤੱਕ ਕੋਈ ਸਹਾਇਤਾ ਨਹੀਂ ਪਹੁੰਚ ਸਕੀ, ਅਸੀਂ ਉੱਥੇ ਆਪ ਉਹਨਾਂ ਦੇ ਜਿਨ੍ਹਾਂ ਦੇ ਘਾਟ ਹੈਗੇ ਨੇ, ਜਿਹੜੇ ਨੀਡੀ ਨੇ, ਉਹਨਾਂ ਲੋਕਾਂ ਨੂੰ ਅਸੀਂ ਆਪ ਆਣ ਕੇ ਮਦਦ ਕਰਾਂਗੇ। ਬੜੀ ਸ਼ਾਬਾਸ਼ ਐਨ ਆਰ ਆਈ ਲੋਕਾਂ ਦਾ, ਵਿਦੇਸ਼ਾਂ 'ਚ ਰਹਿੰਦੇ ਪੰਜਾਬੀਆਂ ਦਾ ਸ਼ਾਬਾਸ਼, ਜਿਨ੍ਹਾਂ ਨੇ ਪੰਜਾਬ ਦੀ ਸਾਰ ਲਈ ਹੈ। ਪੰਜਾਬ ਨੂੰ ਕੋਈ ਨਹੀਂ ਡੋਬ ਸਕਦਾ, ਜੇ ਅਕਾਲ ਪੁਰਖ ਬਚਾਉਣ ਵਾਲਾ ਤੇ ਡੋਬ ਕੋਈ ਨਹੀਂ ਸਕਦਾ। ਠੀਕ ਹੈ, ਪਤਾ ਲੱਗਦਾ ਹੈ ਕਿ ਇਹ ਪ੍ਰਬੰਧ ਪਹਿਲਾਂ ਕਰਨੇ ਚਾਹੀਦੇ ਸਨ ਸਰਕਾਰਾਂ ਨੂੰ, ਪਰ ਸਰਕਾਰਾਂ ਨੇ ਧਿਆਨ ਦੇ ਨਹੀਂ ਦਿੱਤਾ ਤੇ ਬੜੀ ਮਾੜੀ ਗੱਲ ਹੈ। ਹੁਣ ਹੀ ਧਿਆਨ ਦੇਣ, ਕਿਉਂਕਿ ਸਰਕਾਰਾਂ ਇਸੇ ਵਰਕੇ ਕਰਕੇ ਚੁਣੀ ਦੀਆਂ ਨੇ ਕਿ ਜਦੋਂ ਲੋੜ ਪਵੇ ਜਨਤਾ ਨੂੰ ਉਸ ਵੇਲੇ ਉਹ ਮਦਦ ਕਰਨ। ਹੁਣ ਸਰਕਾਰਾਂ ਵੀ ਅੰਮ੍ਰਿਤਸਰ ਸਾਹਿਬ ਦੇ ਡੀਸੀ ਬੱਚੀ ਸਾਕਸ਼ੀ ਜਾ ਜਾ ਕੇ ਆਪ ਪਾਣੀ 'ਚ ਵੜ ਕੇ ਬਹੁਤ ਵਧੀਆ ਕਾਰਜ ਕਰ ਰਹੀ ਹੈ। ਹੋਰ ਵੱਖ-ਵੱਖ ਜਿਹੜੇ ਮਿਨਿਸਟਰ ਜਾ ਕੇ ਆਪਣਾ ਸਹੀ ਤਰੀਕੇ ਨਾਲ ਜਿਹੜੇ ਕਾਰਜ ਕਰਦੇ ਨੇ ਉਹਨਾਂ ਦੇ ਸ਼ਾਬਾਸ਼, ਕਈ ਸਿਰਫ ਫਾਰਮੈਲਟੀਆਂ ਕਰ ਰਹੇ ਨੇ, ਉਹਨਾਂ ਕੋਲ ਬਚਣਾ ਚਾਹੀਦਾ। ਸੋ ਇਹ ਮੰਗਤਾ ਨਹੀਂ ਪੰਜਾਬ, ਪੰਜਾਬ ਮਹਾਰਾਜਾ ਵਾ, ਪੰਜਾਬ ਵੱਡਾ ਘਰਾਣੇ ਨੇ ਪੰਜਾਬ ਦੇ ਵਿੱਚ। ਸੋ ਉਹਨਾਂ ਜਿਨ੍ਹਾਂ ਨੂੰ ਇਹ ਵੀ ਸ਼ਰਮ ਆਉਂਦੀ ਕਿ ਅਸੀਂ ਕੀ ਮੰਗੀਏ, ਅਸੀਂ ਫੇਰ ਉੱਠਾਂਗੇ ਉਸੇ ਤਰ੍ਹਾਂ ਜਿਸ ਤਰ੍ਹਾਂ ਪਿਛਲੇ ਸੰਘਰਸ਼ਾਂ ਤੋਂ ਪੰਜਾਬ ਉੱਠਿਆ ਹੈ। ਸੋ ਦਾਸ ਬਾਬਾ ਬੁੱਢਾ ਸਾਹਿਬ ਦੀ ਅੰਸ਼ ਬੰਸ ਹੋਣ ਦੇ ਨਾਤੇ ਸਾਹਿਬ ਲਈ ਅਰਦਾਸ ਕਰਦਾ ਹੈ ਤੇ ਆਪ ਵੀ ਯਤਨ ਕਰ ਰਿਹਾ ਹੈ ਕਿ ਵੱਖ-ਵੱਖ ਥਾਵਾਂ ਤੇ ਜਾ ਕੇ ਵੇਖ ਕੇ ਉੱਥੇ ਜਾ ਕੇ ਅਰਦਾਸ ਕੀਤੀ ਜਾਵੇ। ਦੇਗ ਬਣਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੋ ਕੇ ਬੇਨਤੀਆਂ ਕਰਕੇ ਅਸੀਂ ਅਰਦਾਸਾਂ ਕਰਾਂਗੇ। ਇਹੀ ਸਾਡਾ ਜੋ ਫਰਜ਼ ਹੈ। ਸੋ ਜਿਨ੍ਹਾਂ ਨੂੰ ਲੋੜ ਹੈ, ਜੋ ਨੀਡੀ ਲੋਕ ਨੇ, ਵਾਕਈ ਉਹਨਾਂ ਨੂੰ ਘਰ ਢਹਿ ਗਏ ਨੇ, ਫਸਲਾਂ ਬਰਬਾਦ ਹੋ ਗਈਆਂ ਨੇ, ਉਹਨਾਂ ਲਈ ਅਸੀਂ ਜੋ ਵੀ ਸਾਡੇ ਕੋਲ ਹੋਇਆ ਅਸੀਂ ਰਾਤ ਦਿਨ ਉਹਨਾਂ ਲਈ ਤਿਆਰ ਹਾਂ ਅਤੇ ਆਪਣਾ ਜਥਾ ਲੈ ਕੇ ਛੇਤੀ ਵੱਖ-ਵੱਖ ਥਾਵਾਂ ਤੇ ਅਸੀਂ ਸਰਵੇ ਕਰ ਰਹੇ ਹਾਂ, ਪਹੁੰਚ ਰਹੇ ਹਾਂ, ਅਰਦਾਸਾਂ ਕਰ ਰਹੇ ਹਾਂ। ਸੋ ਮੇਰੀ ਇਹੋ ਅਪੀਲ ਹੈ, ਜਿਹੜੇ ਹੜ੍ਹਾਂ ਦੇ ਵਿੱਚ ਜਾ ਕੇ ਲੰਗਰ ਲਾ ਰਹੇ ਨੇ, ਹਰ ਤਰ੍ਹਾਂ ਦੀ ਵਸਤੂ ਦੇ ਰਹੇ ਨੇ, ਉਹਨਾਂ ਨੂੰ ਸ਼ਾਬਾਸ਼, ਇਸੇ ਤਰ੍ਹਾਂ ਲੱਗੇ ਰਹੋ। ਜੇ ਕੋਈ ਆਉਂਦੀ ਆ ਮੁਸੀਬਤ ਕਿਤੇ ਵੀ ਤੇ ਸਿੱਖ ਉੱਥੇ ਪਹੁੰਚ ਕੇ ਲੰਗਰ ਲਾਉਂਦੇ ਨੇ, ਉੱਥੇ ਸਹਾਇਤਾ ਕਰਦੇ ਨੇ। ਅੱਜ ਪੰਜਾਬ ਦੇ ਜੇ ਅਜਿਹੇ ਹਾਲਾਤ ਬਣੇ ਨੇ ਤੇ ਪੰਜਾਬੀ ਜਿਉਂਦੇ ਨੇ, ਸ਼ੇਰ ਬਹਾਦਰ ਜਿਉਂਦੇ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸ਼ੇਰ ਜਿਉਂਦੇ ਨੇ, ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਜਿਉਂਦੀ ਹੈ। ਘਬਰਾਓ ਨਾ, ਤਗੜੇ ਹੋ ਕੇ ਗੁਰੂ ਦਾ ਸਿਮਰਨ ਕਰੋ। ਮੈਂ ਤੇ ਇਹੀ ਕਹਿਣਾ ਕਿ ਹਰ ਥਾਂ ਸਿਮਰਨ ਕਰਵਾਓ ਤੇ ਮਹਾਰਾਜ ਅੱਗੇ ਬੇਨਤੀਆਂ ਕਰੋ ਕਿ ਭੁੱਲਾਂ ਹੋ ਗਈਆਂ ਨੇ ਜੇ ਤੇ ਉਹ ਵੀ ਬਖਸ਼ ਲਵੇ, ਬਖਸ਼ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।